ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਪਰੈਕਟਿਸ ਪੇਪਰ 3 ਆ ਜਿਹੜਾ ਉਹ ਸ਼ੁਰੂ ਕੀਤਾ ਹੋਇਆ, 20 ਤੱਕ ਸਵਾਲ ਕਰ ਲਏ, ਹੁਣ ਆਪਾਂ 21 ਨੰਬਰ ਸਵਾਲ ਤੇ ਆ ਗਏ। ਤਾਂ ਕੀ ਕਹਿੰਦਾ ਪਿਆ? ਕਹਿੰਦਾ ਕਿਸੇ ਮੱਝ ਨੂੰ 20% ਹਾਨੀ ਸਹਿ ਕੇ 4000 ਰੁਪਏ ਵਿੱਚ ਵੇਚਿਆ ਗਿਆ, ਮੱਝ ਦਾ ਖਰੀਦ ਮੁੱਲ ਦੱਸੋ। ਇਹਦੇ ਵਿੱਚ ਬੇਟਾ ਕੀ ਹੁੰਦਾ ਵੀ ਤੁਸੀਂ ਸ਼ੁਰੂ 'ਚ ਮੰਨ ਲਓ ਖਰੀਦ ਮੁੱਲ 100, ਮੰਨੋ ਖਰੀਦ ਮੁੱਲ ਬਰਾਬਰ ਹੈ 100 ਰੁਪਈਆ, ਤਾਂ ਫਿਰ ਬੇਟਾ 20% ਹਾਨੀ, 100 ਪਿੱਛੇ ਹਾਨੀ 20 ਰੁਪਈਏ ਹੋਗੀ, ਹਾਨੀ 20 ਰੁਪਈਏ, ਪ੍ਰਤੀਸ਼ਤ ਦਾ ਮਤਲਬ 100 ਪਿੱਛੇ ਹੁੰਦਾ ਹੈ ਨਾ, ਇਸੇ ਕਰਕੇ ਆਪਾਂ 100 ਮੰਨਿਆ। ਤਾਂ ਵੇਚ ਮੁੱਲ ਕਿੰਨਾ ਹੋ ਗਿਆ ਬੇਟਾ? ਵੇਚ ਮੁੱਲ ਬਰਾਬਰ ਹੈ 100 ਘਟਾਓ 20, 80, 80 ਰੁਪਈਏ ਵੇਚ ਮੁੱਲ ਹੋ ਗਿਆ ਹੈ ਨਾ। ਹੁਣ ਆਪਾਂ ਅਨੁਪਾਤ ਲਾ ਦਾਂਗੇ, ਜੇਕਰ ਵੇਚ ਮੁੱਲ 80 ਹੈ ਤਾਂ ਵੇਚ ਮੁੱਲ, ਖਰੀਦ ਮੁੱਲ, ਠੀਕ ਹੈ, ਵੇਚ ਮੁੱਲ ਤੇ ਖਰੀਦ ਮੁੱਲ। ਬਸ ਬੇਟਾ ਇਹ ਅਨੁਪਾਤ ਲਾਉਣਾ ਜੇ ਸੁੱਖ ਕੇ ਸਮਝ ਲਓ, ਸਿੱਖ ਗਏ ਤਾਂ ਇੱਕ ਲਾਈਨ 'ਚ ਹੀ ਸਵਾਲ ਕਵਰ ਹੋ ਜਾਂਦਾ ਆ। ਜੇਕਰ ਵੇਚ ਮੁੱਲ ਬੇਟਾ 80 ਰੁਪਈਏ ਆ ਤਾਂ ਖਰੀਦ ਮੁੱਲ 100, ਵੇਚ ਮੁੱਲ 80 ਆ ਤਾਂ ਖਰੀਦ ਮੁੱਲ 100 ਹੋ ਗਿਆ। ਜੇ ਵੇਚ ਮੁੱਲ 4000 ਰੁਪਈਏ ਦਿੱਤਾ ਹੋਇਆ ਹੈ, ਠੀਕ ਹੈ, 4000 ਰੁਪਏ ਵਿੱਚ ਵੇਚਿਆ ਗਿਆ, ਤਾਂ ਜੇਕਰ ਵੇਚ ਮੁੱਲ 4000 ਹੈ ਤਾਂ ਖਰੀਦ ਮੁੱਲ X ਗਿਣ ਲਓ ਤੁਸੀਂ, ਠੀਕ ਹੈ ਬੇਟਾ। ਤਾਂ ਇਹਦਾ ਬੇਟਾ ਪਹਿਲੇ ਦਾ ਚੌਥੇ ਨਾਲ ਗੁਣਾ, ਦੂਜੇ ਦੀ ਤੀਜੇ ਨਾਲ ਗੁਣਾ ਬਰਾਬਰ ਹੁੰਦੀ, ਆਪਾਂ ਸ਼ੁਰੂ 'ਚ ਹੀ ਕਰਦੇ ਪਏ ਆ। ਤਾਂ ਬੇਟਾ 80x, 80x ਬਰਾਬਰ ਹੈ 100 ਗੁਣਾ 4000, ਤਾਂ ਆ 0 ਨਾਲ 0 ਕੱਟੀ ਗਈ ਬੇਟਾ, 8 ਦੇ ਪਹਾੜੇ ਤੇ 400 ਕੱਟੇ ਜਾਂਦੇ, 8 5 40 50, 100 ਨੂੰ 50 ਨਾਲ ਕੀਤਾ ਤਾਂ ਆ ਗਿਆ 5000 ਰੁਪਈਆ। ਤਾਂ ਖਰੀਦ ਮੁੱਲ ਕਿੰਨਾ ਆ ਗਿਆ ਬੇਟਾ? 5000 ਰੁਪਈਆ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਾਂਗੇ ਤਾਂ 3 ਨੰਬਰ ਆਲਟਰਨੇਟਿਵ ਦੇ ਵਿੱਚ ਬੇਟਾ 5000 ਰੁਪਈਆ ਉੱਤਰ ਦਿੰਦਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅਗਲਾ ਸਵਾਲ ਆ ਗਿਆ ਬੇਟਾ, ਸਵਾਲ ਨੰਬਰ 22। ਕਹਿੰਦਾ ਇੱਕ ਖੰਭੇ ਦਾ 2/3 ਹਿੱਸਾ ਜ਼ਮੀਨ ਵਿੱਚ ਧਸਿਆ ਹੈ ਤੇ 10 ਮੀਟਰ ਜ਼ਮੀਨ ਦੇ ਉੱਪਰ ਹੈ। ਤਾਂ ਬੇਟਾ ਇੱਕ ਖੰਭਾ ਆ, ਆਹ ਮੰਨ ਲਓ ਖੰਭਾ, ਤਾਂ ਇਹ ਉੱਪਰਲੇ ਪਾਸੇ 2/3 ਹਿੱਸਾ ਜ਼ਮੀਨ ਦੇ ਵਿੱਚ ਹੈ ਤੇ 10 ਮੀਟਰ ਕਹਿੰਦਾ ਜ਼ਮੀਨ ਦੇ ਉੱਪਰ ਹੈ। ਗੱਲ ਸਮਝ ਲੱਗ ਗਈ ਬੇਟਾ? ਤੁਹਾਨੂੰ ਸਵਾਲ ਕਲੀਅਰ ਹੋਣਾ ਚਾਹੀਦਾ। 2/3 ਹਿੱਸਾ ਤਾਂ ਆਪਾਂ ਮੰਨ ਲੈਂਦੇ, ਕਹਿੰਦਾ ਵੀ ਤਾਂ ਖੰਭਾ ਕਿੰਨਾ ਲੰਬਾ ਹੈ? ਮੰਨੋ ਖੰਭੇ ਦੀ ਲੰਬਾਈ ਬਰਾਬਰ ਏ ਮੰਨੋ ਖੰਭੇ ਦੀ ਲੰਬਾਈ 1 ਯੂਨਿਟ ਹੈ, ਠੀਕ ਹੈ, ਤਾਂ ਟੋਟਲ ਇੱਕ ਹਿੱਸਾ, ਇੱਕ ਹਿੱਸੇ ਚੋਂ 2/3 ਹਿੱਸਾ ਜ਼ਮੀਨ 'ਚ ਧਸਿਆ, ਤਾਂ ਜ਼ਮੀਨ 'ਚ ਧਸਿਆ, ਬਾਕੀ ਹਿੱਸਾ ਆਪਾਂ ਲੱਭ ਲੈਂਦੇ ਹਾਂ। ਲੰਬਾਈ ਬਰਾਬਰ ਹੈ ਇੱਕ ਹਿੱਸਾ, ਠੀਕ ਹੈ ਬੇਟਾ। ਮੰਨ ਲਈ ਅਸੀਂ ਖੰਭੇ ਦੀ ਲੰਬਾਈ ਇੱਕ ਹਿੱਸਾ ਪੂਰੀ ਹੈ ਤੇ ਹੁਣ ਕਹਿੰਦਾ ਜ਼ਮੀਨ ਦੇ ਉੱਪਰ 10 ਮੀਟਰ, 2/3 ਹਿੱਸਾ ਜ਼ਮੀਨ 'ਚ ਧਸਿਆ ਹੋਇਆ ਆ, ਤਾਂ ਠੀਕ ਹੈ, 2/3 ਹਿੱਸਾ, ਤਾਂ ਜੇ ਆਪਾਂ ਉੱਪਰਲਾ ਹਿੱਸਾ ਬਰਾਬਰ ਹੈ, ਉੱਪਰਲਾ ਹਿੱਸਾ ਬਰਾਬਰ ਹੈ 1 ਮਾਈਨਸ 2/3। ਬੇਟਾ, ਗੱਲ ਸਮਝ ਲੱਗ ਗਈ ਵੀ ਆ ਜਿਹੜਾ ਹਿੱਸਾ ਥੱਲੇ ਧਸਿਆ ਹੋਇਆ ਉਹ ਪੂਰੇ ਹਿੱਸੇ ਚੋਂ ਘਟਾ ਦਾਂਗੇ। 3 ਏਕਮ 3 ਮਾਈਨਸ 2, ਉੱਪਰਲਾ ਹਿੱਸਾ 1/3, ਠੀਕ ਹੈ। ਤਾਂ 1/3 ਹਿੱਸਾ ਜਿਹੜਾ ਹੈਗਾ ਆ ਉਹ ਉੱਪਰ ਹੈ, 1/3 ਹਿੱਸਾ ਬਰਾਬਰ ਹੈ 10 ਮੀਟਰ, 1/3 ਹਿੱਸਾ ਬਰਾਬਰ ਹੈ 10 ਮੀਟਰ, ਠੀਕ ਹੈ। ਤੇ ਪੂਰਾ ਹਿੱਸਾ ਜਿਹੜਾ ਹੈਗਾ ਆ, 3 ਨੇ ਇੱਧਰ ਜਾ ਕੇ ਗੁਣਾ ਖਾ ਜਾਣਾ, ਪੂਰਾ ਹਿੱਸਾ ਬਰਾਬਰ ਹੈ 10 ਗੁਣਾ 3, 30 ਮੀਟਰ ਹੈ ਬੇਟਾ ਪੂਰਾ, ਠੀਕ ਹੈ। ਤਾਂ ਕਹਿੰਦਾ ਪਿਆ 30 ਮੀਟਰ ਟੋਟਲ ਖੰਭਾ ਹੈਗਾ, 10 ਮੀਟਰ ਹੈ ਜਿਹੜਾ ਉਹ ਜ਼ਮੀਨ ਤੋਂ ਉੱਪਰ ਹੈਗਾ ਤੇ ਬਾਕੀ ਜਿਹੜਾ 2/3 ਹਿੱਸਾ ਜਿਹੜਾ ਹੈਗਾ ਉਹ ਜ਼ਮੀਨ ਦੇ ਥੱਲੇ ਆ। ਥੱਲੇ ਕਿੰਨਾ ਹੋ ਗਿਆ ਬੇਟਾ ਫਿਰ? 30 ਚੋਂ 10 ਘਟਾਤੇ ਤੇ 20 ਮੀਟਰ, ਜਾਂ 30 ਗੁਣਾ 2/3 ਕਰੋਗੇ, 3 ਦਾਇਆ 30, 10 ਦੂਣਾ 20। ਮੇਰਾ ਖਿਆਲ ਆ ਬੇਟਾ ਗੱਲ ਕਲੀਅਰ ਹੋ ਗਈ ਤੁਹਾਨੂੰ। ਤਾਂ ਕਹਿੰਦਾ ਤਾਂ ਖੰਭਾ ਉਹਨੇ ਵੈਸੇ ਉਹਨੇ ਪੁੱਛਿਆ ਖੰਭਾ ਕੁੱਲ ਕਿੰਨਾ ਲੰਬਾ, ਤਾਂ ਬੇਟਾ ਉਹ ਆਪਾਂ ਕੱਢ ਹੀ ਲਿਆ, 30 ਮੀਟਰ ਪਹਿਲਾਂ ਹੀ ਕੱਢ ਲਿਆ, ਠੀਕ ਹੈ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। 2 ਨੰਬਰ ਦੇ ਵਿੱਚ ਉਹ 30 ਮੀਟਰ ਲੰਬਾਈ ਹੈ ਜਿਹੜੀ ਉਹ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਏ ਇਹਦੇ ਹੀ ਸਵਾਲ ਨੰਬਰ 23 ਦੇ ਉੱਤੇ। ਸਵਾਲ ਨੰਬਰ 23 ਦੇ ਵਿੱਚ ਕਹਿੰਦਾ ਜਿੰਨੀ ਦੇਰ ਵਿੱਚ ਘੜੀ ਦੀ ਮਿੰਟਾਂ ਵਾਲੀ ਸੂਈ ਦੋ ਚੱਕਰ ਕੱਟਦੀ ਹੈ, ਉਨੀ ਦੇਰ ਵਿੱਚ ਘੰਟਿਆਂ ਵਾਲੀ ਸੂਈ ਕਿੰਨਾ ਚੱਕਰ ਕੱਟੂਗੀ? ਬੇਟਾ, ਆਹ ਘੜੀ ਬਾਰੇ ਹਰ ਵਾਰੀ ਉਹ ਸਵਾਲ ਪੁੱਛ ਲੈਂਦਾ ਹੈ। ਤੁਹਾਨੂੰ ਪਤਾ ਇੱਕ ਛੋਟੀ ਸੂਈ ਹੁੰਦੀ ਹੈ ਤੇ ਇੱਕ ਇਹਦੀ ਹੈ ਜਿਹੜੀ ਵੱਡੀ ਸੂਈ ਹੁੰਦੀ ਹੈ, ਠੀਕ ਹੈ। ਦੋ ਸੂਈਆਂ ਹੁੰਦੀਆਂ ਆ। ਇਹ 12, 1, 2, 3, 4, 5, 6, 7, 8, 9, 10, 11 ਤੇ 12। ਬੇਟਾ, ਵੱਡੀ ਸੂਈ ਜਦੋਂ ਇੱਕ ਚੱਕਰ ਪੂਰਾ ਕੱਟਦੀ ਹੈ ਤਾਂ ਛੋਟੀ ਸੂਈ 1 ਯੂਨਿਟ ਚੱਲਦੀ ਹੈ, 1 ਤੇ ਆ ਜਾਊਗੀ। ਜਦੋਂ ਦੂਜਾ ਚੱਕਰ ਪੂਰਾ ਕਰੂਗੀ ਤਾਂ 2 ਤੇ ਆ ਜਾਊਗੀ। ਇਹਦਾ ਮਤਲਬ 12 ਹਿੱਸਿਆਂ ਚੋਂ ਦੋ ਹਿੱਸੇ ਚੱਲ ਪੈਂਦੀ ਹੈ, ਠੀਕ ਹੈ। ਤਾਂ ਕਹਿੰਦਾ 12 ਹਿੱਸਿਆਂ ਦੇ ਵਿੱਚ ਪੂਰਾ ਚੱਕਰ ਹੁੰਦਾ, ਠੀਕ ਹੈ। ਤੇ ਘੜੀ ਦੀ ਮਿੰਟਾਂ ਵਾਲੀ ਸੂਈ ਜਦੋਂ ਦੋ ਚੱਕਰ ਕੱਟੂਗੀ ਤਾਂ ਇਹ ਦੋ ਹਿੱਸੇ ਚੱਲ ਪੂਗੀ, ਠੀਕ ਹੈ। ਤਾਂ ਘੰਟਿਆਂ ਵਾਲੀ ਸੂਈ ਕਿੰਨਾ ਚੱਕਰ ਕੱਟੇਗੀ? ਤਾਂ 12 ਦੇ ਵਿੱਚੋਂ ਦੋ ਹਿੱਸੇ ਹੈ ਨਾ, ਤਾਂ ਇਸ ਲਈ ਘੰਟਿਆਂ ਵਾਲੀ ਸੂਈ ਕਿੰਨੇ ਚੱਕਰ ਕੱਟ ਲੂਗੀ ਬੇਟਾ? 12 ਦੇ ਵਿੱਚੋਂ 2, 2 ਬਟਾ 12, 2 ਏਕਮ 2, 1/6 ਚੱਕਰ ਆ ਜਿਹੜਾ ਉਹ ਪੂਰਾ ਕਰ ਲੂਗੀ। ਮੇਰਾ ਖਿਆਲ ਆ ਗੱਲ ਕਲੀਅਰ ਹੋ ਗਈ ਬੇਟਾ। ਤਾਂ 2 ਯੂਨਿਟ ਚੱਲੂਗੀ ਪੂਰੇ ਚੱਕਰ ਦੇ। ਇੱਕ ਜਦੋਂ ਇਹ ਇੱਕ ਚੱਕਰ ਪੂਰਾ ਕਰੂ, ਇਹ 1 ਤੇ ਆਜੂ, ਜਦੋਂ ਦੂਜਾ ਚੱਕਰ ਪੂਰਾ ਕਰੂ, ਇਹ 2 ਤੇ ਆਜੂਗੀ, ਠੀਕ ਹੈ। ਤਾਂ 12 ਦੇ ਵਿੱਚੋਂ ਦੋ ਹਿੱਸੇ, ਤਾਂ ਕਿੰਨਾ ਚੱਕਰ ਪੂਰਾ ਕਰ ਲਿਆ ਉਹਨੇ? 1, 2 ਬਟਾ 12, 12 ਦੇ ਵਿੱਚੋਂ ਦੋ ਹਿੱਸੇ ਪੂਰਾ ਕਰ ਲਿਆ। ਇਹਨੂੰ ਕੱਟਾਂਗੇ ਤਾਂ 1/6 ਆ ਜਾਊਗਾ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। 2 ਦੇ ਉੱਤੇ 1/6 ਉੱਤਰ ਆ ਜਿਹੜਾ ਉਹ ਦਿੰਦਾ ਪਿਆ ਹੈ, ਠੀਕ ਹੈ ਬੇਟਾ। ਅੱਗੇ ਬੇਟਾ ਇਹਦਾ ਆ ਗਿਆ ਸਵਾਲ ਨੰਬਰ 24, ਇਹਦਾ ਲਾਸਟ ਸਵਾਲ ਹੈਗਾ ਆ। ਤਾਂ ਕਹਿੰਦਾ 7 ਕਿਲੋਮੀਟਰ 5 ਡੈਕਾਮੀਟਰ ਦੇ ਵਿੱਚ ਕਿੰਨੇ ਮੀਟਰ ਹੁੰਦੇ ਆ, ਠੀਕ ਹੈ। ਤਾਂ ਬੇਟਾ ਇਹਦੇ ਵਿੱਚ ਤੁਸੀਂ ਚੈਪਟਰ 'ਚ ਕੀਤਾ ਹੋਊਗਾ, ਆਪਾਂ ਇਹਦੇ ਸਾਰੇ ਕਿਲੋਮੀਟਰ ਬਣਾ ਲੈਂਦੇ ਆ, ਠੀਕ ਹੈ। ਤਾਂ 7 ਕਿਲੋਮੀਟਰ ਜਮਾ 5 ਡੈਕਾਮੀਟਰ, 1 ਡੈਕਾਮੀਟਰ ਦੇ ਵਿੱਚ 0.01 ਕਿਲੋਮੀਟਰ ਹੁੰਦੇ, 5 ਗੁਣਾ 0.01। ਇਹ ਤੁਸੀਂ ਚੇਤਾ ਰੱਖਣਾ ਬੇਟਾ, 1 ਡੈਕਾਮੀਟਰ ਬਰਾਬਰ 0.01 ਕਿਲੋਮੀਟਰ ਹੁੰਦੇ ਆ, ਠੀਕ ਹੈ ਬੇਟਾ। ਤਾਂ ਅਸੀਂ ਆ 5 ਡੈਕਾਮੀਟਰ ਨੂੰ ਕਿਲੋਮੀਟਰ ਬਣਾ ਲੈਂਦੇ ਆ। ਤਾਂ ਇਹ ਬਣ ਗਿਆ 7 ਜਮਾ 5 ਨੂੰ ਜਦੋਂ ਇਹਦੇ ਨਾਲ ਗੁਣਾ ਕਰਦੇ, ਤੁਹਾਨੂੰ ਗੁਣਾ ਕਰਨੀ ਸਿਖਾਈ ਸੀ ਬੇਟਾ, ਤੁਸੀਂ ਸਿੱਧੀ ਗੁਣਾ ਕਰ ਲਓ ਤੇ ਦੋ ਹੱਥ ਇਹਦੇ ਡੈਸੀਮਲ ਲਾ ਦਿਓ ਤੁਸੀਂ। ਆ ਦੋ ਹੱਥ ਉੱਤਰ ਦੇ ਵਿੱਚ ਵੀ ਡੈਸੀਮਲ ਦੇ ਸੱਜੇ ਹੱਥ ਦੋ ਅੰਕ ਹੋਣੇ ਚਾਹੀਦੇ, ਇੱਕ 5 ਆ ਹੋ ਗਿਆ ਤੇ ਇੱਕ 0 ਹੋ ਗਈ, ਠੀਕ ਹੈ। ਤਾਂ ਬੇਟਾ ਇਹ ਕਿੰਨਾ ਬਣ ਗਿਆ? 7.05 ਕਿਲੋਮੀਟਰ, 7.05 ਕਿਲੋਮੀਟਰ ਬਣ ਗਿਆ। ਤਾਂ 1 ਕਿਲੋਮੀਟਰ ਦੇ ਵਿੱਚ ਸਾਨੂੰ ਪਤਾ ਹੈ ਵੀ 1000 ਮੀਟਰ ਹੁੰਦੇ, ਕਿਉਂਕਿ ਉੱਤਰ ਮੀਟਰਾਂ 'ਚ ਦਿੰਦਾ ਪਿਆ। ਤਾਂ ਅਸੀਂ 1000 ਦੇ ਨਾਲ ਗੁਣਾ ਕਰ ਦਵਾਂਗੇ। ਤਾਂ ਬੇਟਾ ਜਦੋਂ 1000 ਨਾਲ ਗੁਣਾ ਕਰਾਂਗੇ, ਤੁਹਾਨੂੰ ਦੱਸਿਆ ਸੀ ਵੀ ਸਿੱਧਾ ਹੀ ਇਹਨੂੰ ਗੁਣਾ ਕਰ ਲਓ, ਤਾਂ ਇਹਦੇ ਉੱਤਰ ਦੇ ਵਿੱਚ ਵੀ ਡੈਸੀਮਲ ਆ ਜਿਹੜਾ ਕਿੰਨੇ ਹੱਥ ਅੱਗੇ ਚਲੇ ਜਾਣਾ? 1, 2 ਤੇ 3, ਠੀਕ ਹੈ। ਆ ਡੈਸੀਮਲ ਦੇ ਸੱਜੇ ਹੱਥ ਦੋ ਅੰਕ ਆ ਨਾ, ਤਾਂ ਇਹ ਇੱਥੇ ਏਕੇ ਨਾਲ ਜਿੰਨੀਆਂ ਬਿੰਦੀਆਂ, ਡੈਸੀਮਲ ਓਨੇ ਹੱਥ ਸੱਜੇ ਪਾਸੇ ਨੂੰ ਚਲਾ ਜਾਣਾ, ਠੀਕ ਹੈ। ਤਾਂ ਇਹ ਬਣ ਗਿਆ ਬੇਟਾ, ਕਿਉਂਕਿ ਡੈਸੀਮਲ ਇੱਥੋਂ 1, 2 ਤੇ 3, ਤਾਂ 7050 ਮੀਟਰ ਹੈ ਜਿਹੜਾ ਉੱਤਰ ਆ ਗਿਆ। ਠੀਕ ਹੈ ਬੇਟਾ, ਤਾਂ ਆਪਾਂ ਆਲਟਰਨੇਟਿਵ ਦੇਖਦੇ ਹਾਂ। 2 ਨੰਬਰ ਦੇ ਵਿੱਚ ਉਹ 7050 ਮੀਟਰ ਉੱਤਰ ਦਿੰਦਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹਦੇ ਨਾਲ ਹੀ ਬੇਟਾ ਇਹ ਐਸੇ ਸੈੱਟ ਦਾ, ਇਸ ਪੇਪਰ ਦਾ ਆਖਰੀ ਸਵਾਲ ਸੀਗਾ। ਅਗਲਾ ਪੇਪਰ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।